Guys, good morning. ਸੋ ਕਿਵੇਂ ਹੋ ਜੀ ਸਾਰੇ? ਤਾਂ ਅੱਜ ਮੈਂ ਬਣਾ ਕੇ ਦਿਖਾਵਾਂਗੀ ਟੂਟੀ ਫਰੂਟੀ। ਦੇਖੋ, ਵਾਟਰਮੈਲਨ ਲਿਆ ਆ ਤਾਂ ਇਹਦਾ ਉੱਪਰੋਂ ਅਸੀਂ ਇਸ ਨੂੰ ਖਾਵਾਂਗੇ। ਤਾਂ ਇਹ ਜਿਹੜਾ ਵਾਈਟ ਹੈ, ਇਹਨੂੰ ਸੁੱਟਣਾ ਨਹੀਂ ਹੈਗਾ, ਇਹਨੂੰ ਵੇਸਟ ਨਹੀਂ ਕਰਨਾ। ਤਾਂ ਇਹਦੀ ਬਣਾਵਾਂਗੇ ਟੂਟੀ ਫਰੂਟੀ। ਇਸ ਤੋਂ ਆਪਾਂ ਪਹਿਲੇ ਛਿਲਕੇ ਉਤਾਰ ਦਿੰਨੇ ਆ। ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਛੋਟੇ ਛੋਟੇ ਪੀਸਿਸ ਵਿੱਚ ਕੱਟਾਂਗੇ। ਇਸ ਤਰ੍ਹਾਂ ਸਾਰੇ ਪੀਸ ਛਿੱਲ ਕੇ ਤਾਂ ਕੱਟ ਲੈਂਦੇ ਆ। ਦੇਖੋ, ਇਹਨਾਂ ਨੂੰ ਛੋਟੇ ਛੋਟੇ ਪੀਸ ਵਿੱਚ ਕੱਟਾਂਗੇ ਇਸ ਤਰ੍ਹਾਂ। ਤੁਹਾਨੂੰ ਦਿਖਾ ਦਿੰਦੀ, ਦੇਖੋ, ਇਸ ਤਰ੍ਹਾਂ ਕੱਟਾਂਗੇ। ਸੋ ਗਾਇਜ਼, ਇਸ ਤਰ੍ਹਾਂ ਮੈਂ ਸਾਰੇ ਤਰਬੂਜ ਛਿਲਤੇ ਨੇ ਤੇ ਇਹਦੇ ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਛੋਟੇ ਛੋਟੇ ਪੀਸਿਸ ਵਿੱਚ ਕੱਟ ਲਿਆ ਆ। ਤੇ ਹੁਣ ਅੱਗੇ ਮੈਂ ਤੁਹਾਨੂੰ ਦਿਖਾਵਾਂਗੀ ਕਿ ਇਹਦੀ ਟੂਟੀ ਫਰੂਟੀ ਕਿਵੇਂ ਬਣਦੀ ਆ। ਸੋ ਗਾਇਜ਼, ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਬੋਇਲ ਕਰਾਂਗੇ। ਦੇਖੋ, ਇੱਧਰ ਪਾਣੀ ਲੈ ਲਿਆ ਮੈਂ, ਇਹਦੇ ਵਿੱਚ ਪਾ ਦਿੰਦੇ ਹਾਂ ਟੂਟੀ ਫਰੂਟੀ, ਜੋ ਕਿ ਮੈਂ ਤਰਬੂਜ ਦੇ ਛਿਲਕੇ ਦੀ ਕੱਟੀ ਹੋਈ ਆ। ਤਾਂ ਦੇਖੋ, ਬਹੁਤ ਹੀ ਵਧੀਆ ਬਣੇਗੀ, ਤੁਸੀਂ ਮੇਰੇ ਨਾਲ ਬਣੇ ਰਹੋ। ਤੇ ਇਸ ਨੂੰ 10 ਮਿੰਟ ਤੱਕ ਅਸੀਂ ਬੋਇਲ ਕਰਾਂਗੇ। ਜਦ ਤੱਕ ਇਹ ਬੋਇਲ ਹੋ ਰਹੀ ਹੈ ਤਾਂ ਤਦ ਤੱਕ ਮੈਂ ਬਣਾਵਾਂਗੀ ਇੱਧਰ ਚਾਸ਼ਨੀ। ਤੇ ਉਹਦੇ ਲਈ ਲਵਾਂਗੀ ਮੈਂ ਚੀਨੀ ਔਰ ਇੱਕ ਗਲਾਸ ਪਾਣੀ ਦਾ। ਸੋ ਮੰਦਿਰ ਔਰ ਗੁਰਦੁਆਰੇ ਦੀ ਆਵਾਜ਼ ਆ ਰਹੀ ਹੈ, ਪਲੀਜ਼ ਮੈਨੇਜ ਕਰ ਲੈਣਾ। ਔਰ ਇਹਦੇ 'ਚ ਪਾਵਾਂਗੀ ਮੈਂ ਚੀਨੀ। ਜਿੰਨੀ ਟੂਟੀ ਫਰੂਟੀ ਹੈ, ਤੁਸੀਂ ਉਸ ਹਿਸਾਬ ਨਾਲ ਚਾਸ਼ਨੀ ਬਣਾਉਣਾ। ਸੋ ਇਸ ਦੀ ਬਣਾਉਂਦੇ ਹਾਂ ਚਾਸ਼ਨੀ। ਤੇ ਇੱਧਰ ਸਾਡੀ ਟੂਟੀ ਫਰੂਟੀ ਬੋਇਲ ਹੋ ਰਹੀ ਹੈ, ਦੇਖੋ। ਸੋ ਗਾਇਸ, ਦੇਖੋ, ਲਗਭਗ 10 ਮਿੰਟ ਹੋ ਚੁੱਕੇ ਆ ਤਾਂ ਗੈਸ ਨੂੰ ਇੱਧਰ ਬੰਦ ਕਰ ਦਿੰਦੇ ਆ ਟੂਟੀ ਫਰੂਟੀ ਵਾਲਾ। ਤੇ ਇੱਧਰ ਚਾਸ਼ਨੀ ਵੀ ਬਣ ਚੁੱਕੀ ਆ। ਤੇ ਹੁਣ ਉਹਦੇ ਚੋਂ ਕੱਢ ਕੇ ਆਪਾਂ ਪਾਉਂਦੇ ਆ ਚਾਸ਼ਨੀ 'ਚ ਟੂਟੀ ਫਰੂਟੀ ਨੂੰ। ਲਓ ਜੀ, ਇੱਧਰੋਂ ਕੱਢ ਕੇ ਤਾਂ ਹੁਣ ਚਾਸ਼ਨੀ 'ਚ ਪਾ ਦਾਂਗੇ ਇਹਨੂੰ। 1 ਮਿੰਟ ਲਈ ਇਸੇ ਤਰ੍ਹਾਂ ਇਹਨੂੰ ਸੇਕ ਲਗਵਾਵਾਂਗੇ।
ਤਾਂ ਕਿ ਅੱਛੀ ਤਰ੍ਹਾਂ ਇਹਦੇ ਵਿੱਚ ਸ਼ੂਗਰ ਚਲੇ ਜਾਏ। ਸੋ ਦੇਖੋ, ਇੱਧਰ ਵੀ ਗੈਸ ਨੂੰ ਬੰਦ ਕਰ ਦਿੰਦੇ ਹਾਂ ਹੁਣ। ਤੇ ਇੱਧਰ ਲਏ ਨੇ ਮੈਂ ਤਿੰਨ ਬਾਉਲ, ਤੇ ਮੈਂ ਤਿੰਨ ਕਲਰ ਦੀ ਬਣਾਵਾਂਗੀ, ਇੱਕ ਔਰੇਂਜ, ਗ੍ਰੀਨ ਔਰ ਰੈੱਡ। ਚਾਰ ਬਣ ਜਾਏਗੀ, ਇੱਕ ਵਾਈਟ ਹੋ ਜਾਏਗੀ। ਤਾਂ ਦੇਖੋ ਫਿਰ ਤੁਸੀਂ ਬਣੇ ਰਹੋ ਮੇਰੇ ਨਾਲ, ਤੁਹਾਨੂੰ ਦਿਖਾਨੀ ਅੱਗੇ ਕਿਵੇਂ ਬਣਾਉਣੀ ਹੈ। ਸੋ ਇਸ ਤਰ੍ਹਾਂ ਪਾ ਲਾਂਗੇ ਇਹਦੇ 'ਚ, ਚਾਰੇ ਕਟੋਰੀ, ਤਿੰਨੇ ਕਟੋਰੀਆਂ 'ਚ ਪਾ ਲੈਂਦੇ ਹਾਂ। ਤੇ ਫਿਰ ਇਹਦੇ ਵਿੱਚ ਐਡ ਕਰਾਂਗੇ ਆਪਾਂ ਫੂਡ ਕਲਰ। ਤੁਸੀਂ ਜਿਵੇਂ ਕਲਰ ਦੀ ਬਣਾਉਣੀ ਚਾਹੋ ਬਣਾ ਸਕਦੇ ਹੋ, ਤੇ ਮੈਂ ਤਿੰਨ ਕਲਰ ਦੀ ਬਣਾਵਾਂਗੀ। ਸੋ ਗਾਇਸ ਦੇਖੋ, ਤਿੰਨ ਕਲਰ ਦੀ ਮੈਂ ਬਣਾਵਾਂਗੀ। ਪਹਿਲਾਂ ਰੈੱਡ ਕਲਰ ਪਾਵਾਂਗੀ, ਦੇਖੋ। ਪਾਵਾਂਗੀ ਮੈਂ ਗ੍ਰੀਨ ਕਲਰ। ਥਰਡ ਪਾਵਾਂਗੀ ਮੈਂ ਯੈਲੋ ਕਲਰ। ਸੋ ਦੇਖੋ, ਦੇਖਣ ਲਈ ਸੇਮ ਉਹੀ ਲੱਗ ਰਹੇ ਨਾ, ਤੇ ਮੈਨੂੰ ਪਤਾ ਨਹੀਂ ਸੀ ਕਿ ਇਹਦੀ ਬਣਦੀ ਆ। ਤੇ ਦੇਖੋ, ਇਹਨਾਂ ਨੂੰ ਹੁਣ ਇਸੇ ਤਰ੍ਹਾਂ 15 ਮਿੰਟ ਲਈ ਰੱਖ ਲੈਂਦੇ ਆ। ਸੋ ਗਾਇਸ ਦੇਖੋ, ਬੱਚੇ ਬਹੁਤ ਪਸੰਦ ਕਰਦੇ ਨੇ, ਤੇ ਇੱਕ ਵਾਰ ਤੁਸੀਂ ਘਰ 'ਚ ਟਰਾਈ ਜ਼ਰੂਰ ਕਰਕੇ ਦੇਖਣਾ। ਸੋ ਗਾਇਸ 15 ਮਿੰਟ ਹੋ ਗਏ, ਤੇ ਹੁਣ ਇਹਦੇ ਚੋਂ ਇਹ ਚਾਸ਼ਨੀ ਕੱਢ ਕੇ ਅਲੱਗ ਕਰ ਦਿੰਦੇ ਹਾਂ। ਤੇ ਦੇਖੋ, ਇਸ ਨੂੰ ਹੁਣ ਤੁਸੀਂ 1 ਘੰਟਾ ਚਾਹੇ ਧੁੱਪ 'ਚ ਰੱਖੋ ਜਾਂ ਫਿਰ ਹਵਾ ਦੇ ਵਿੱਚ। ਇਸ ਨੂੰ ਬਾਹਰ ਬਹੁਤ ਹਵਾ ਚੱਲ ਰਹੀ, ਇਸ ਕਰਕੇ ਮੈਂ ਅੰਦਰ ਹੀ ਰੱਖ ਰਹੀ ਹਾਂ ਹਵਾ ਦੇ ਨੀਚੇ। ਸੋ ਦੇਖੋ, ਟੂਟੀ ਫਰੂਟੀ ਹੀ ਬਣੀ ਹੈ, ਬਹੁਤ ਹੀ ਵਧੀਆ ਬਣੀ ਹੈ। ਸੋ ਗਾਇਜ਼ ਇਹਨੂੰ ਕੱਲਾ ਕੱਲਾ ਇਸ ਤਰ੍ਹਾਂ ਕਰ ਲਓ ਤਾਂ ਕਿ ਹਵਾ ਲੱਗ ਜੇ, ਇਹਨੂੰ ਸੁੱਕ ਜਾਏ, ਪਾਣੀ ਨਾ ਰਹੇ ਇਹਦੇ ਵਿੱਚ ਚਾਸ਼ਨੀ।
ਸੋ ਦੇਖੋ, ਤੁਸੀਂ ਦੇਖ ਸਕਦੇ ਹੋ, ਸੇਮ ਉਹੀ ਬਣੀ ਆ। ਤੇ ਵੈਸੇ ਉਹ ਵੀ ਐਵੇਂ ਹੀ ਬਣਾਉਂਦੇ ਨੇ ਫਰੂਟਸ ਦੇ ਛਿਲਕੇ ਦੀ, ਤੇ ਉਹ ਕੋਈ ਅਲੱਗ ਤਰੀਕਾ ਨਹੀਂ ਹੁੰਦਾ ਉਹਨਾਂ ਦਾ, ਉਹ ਵੀ ਇਸੇ ਤਰ੍ਹਾਂ ਬਣਾਉਂਦੇ ਨੇ। ਤੇ ਮਿਲਦੇ ਆ ਹੁਣ ਤੁਹਾਨੂੰ 1 ਘੰਟੇ ਬਾਅਦ, ਜਦੋਂ ਸੁੱਕ ਜਾਏਗੀ। ਗਾਇਜ਼, 1 ਘੰਟਾ ਹੋ ਗਿਆ ਤੇ ਦੇਖੋ, ਹੁਣ ਮੈਂ ਤੁਹਾਨੂੰ ਦਿਖਾਨੀ ਆ ਆਪਣੀ ਸਾਡੀ ਟੂਟੀ ਫਰੂਟੀ। ਦੇਖੋ, ਦੇਖ ਸਕਦੇ ਹੋ ਤੁਸੀਂ। ਤੇ ਮੈਂ ਸਾਰੀ ਚੁੱਕ ਲੈਂਦੀ ਹਾਂ ਇਸੇ ਤਰ੍ਹਾਂ। ਸੋ ਗਾਇਜ਼, ਚੈੱਕ ਕਰ ਲਓ, ਟੂਟੀ ਫਰੂਟੀ ਸਾਡੀ ਬਣ ਕੇ ਰੈਡੀ ਆ। ਤੇ ਦੇਖੋ ਜੀ, ਖਾਣ ਲਈ ਬਹੁਤ ਹੀ ਟੇਸਟੀ ਹੈ। ਤੇ ਤੁਸੀਂ ਵੀ ਘਰ ਵਿੱਚ ਇਸ ਤਰ੍ਹਾਂ ਇੱਕ ਵਾਰ ਜ਼ਰੂਰ ਟਰਾਈ ਕਰੋ ਔਰ ਬੱਚਿਆਂ ਨੂੰ ਖਵਾਓ ਤੇ ਖੁਦ ਵੀ ਖਾਓ, ਬਹੁਤ ਹੀ ਟੇਸਟੀ ਬਣਦੀ ਆ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਔਰ ਮੇਰੀ ਚੈਨਲ ਤੇ ਨਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਔਰ ਦੇਖੋ ਜੀ, ਤੇ ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.